ਸਿਸਤੀਨਾ ਖੜੀ ਹੁੰਦੀ ਭਗਵੰਤ ਮਾਨ ਨੇ ਪਹਿਲਾਂ ਇੱਕ ਸ਼ੁਭ ਸ਼ੁਭ ਮਰਵਾਇਆ ਸਿੱਧੂ ਮੂਸੇ ਵਾਲਾ ਸ਼ੁਭ ਦੀ ਤੇ ਅੱਜ ਦੂਜਾ ਸ਼ੁਭ ਮਰਵਾਇਆ ਤਾਂ ਔਰ ਕੱਲ 2 ਵਜੇ ਢੱਲੇਵਾਲ ਸਾਹਿਬ ਨੇ ਇਸ ਗੱਲ ਦੀ ਪੁਸ਼ਟੀ ਕਰਤੀ ਸੀ ਮੈਂ ਉਸ ਨੂੰ ਰੀਟਵੀਟ ਕੀਤਾ ਮੈਨੂੰ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਸੈਂਸੇਸ਼ਨਲਾਈਜ਼ ਕਰ ਰਹੇ ਹੋ ਤੁਸੀਂ ਝੂਠੀਆਂ ਖਬਰਾਂ ਫਲਾ ਰਹੇ ਹੋ ਤੇ ਫਿਰ ਥੋੜੀ ਦੇਰ ਬਾਅਦ ਉਹ ਪੋਸਟ ਡਿਲੀਟ ਕਰਕੇ ਔਰ ਚੀਫ ਮਨਿਸਟਰ ਨੂੰ ਜੀਦੀ ਜ਼ਿੰਮੇਵਾਰੀ ਆ ਸਿਕਿਉਰਿਟੀ ਦੇਣੀ ਉਹਨੂੰ 2 ਵਜੇ ਤੋਂ 7:30 ਵਜੇ ਮਤਲਬ 6 ਘੰਟਿਆਂ ਤੋਂ ਵੱਧ ਲੱਗ ਗਏ ਇਸ ਗੱਲ ਨੂੰ ਮੰਨਣ ਵਾਸਤੇ ਕਿ ਪੰਜਾਬ ਦੀ ਧਰਤੀ 'ਤੇ ਇੱਕ 22-23 ਸਾਲਾਂ ਦਾ ਨੌਜਵਾਨ ਜਿਹੜਾ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਦਾ ਸੀ ਉਹਨੂੰ ਮਾਰਤਾ ਗਿਆ ਤੇ ਭਾਈ ਪਰਚਾ ਕਿਉਂ ਨਹੀਂ ਦਰਜ ਹੋ ਰਿਹਾ ਚੀਫ ਮਿਨਿਸਟਰ ਸਾਹਿਬ ਕਹਿ ਰਿਹਾ ਜੀ ਪਰਚਾ ਦਰਜ ਹੋਊਗਾ ਪੋਸਟਮਾਰਟਮ ਤੋਂ ਬਾਅਦ ਮੈਨੂੰ ਜੋ ਇੱਥੇ ਦੱਸਿਆ ਗਿਆ ਇੱਥੇ ਦੇ ਡਾਕਟਰ ਕਹਿ ਰਿਹਾ ਪਹਿਲਾਂ ਪਰਚਾ ਦਰਜ ਹੋਵੇ ਫਿਰ ਪੋਸਟਮਾਰਟਮ ਹੋਊਗਾ ਔਰ ਕਾਨੂੰਨ ਵੀ ਹੋ ਤੇ ਕੀ ਚੀਫ ਮਿਨਿਸਟਰ ਦੀ ਫਿਰੇ ਮਿਲੀ ਭੁਗਤ ਨਹੀਂ ਚੀਫ ਮਿਨਿਸਟਰ ਦੀ ਡਿਊਟੀ ਆ ਟੂ ਪ੍ਰੋਟੈਕਟ ਲਾਈਫ ਐਂਡ ਲਿਬਰਟੀ ਲੋਕਾਂ ਦੀ ਇਹਨਾਂ ਨੇ ਪ੍ਰੋਟੈਕਟ ਕਰਨੀ ਔਰ ਜਿਹੜੇ ਸ਼ਾਂਤਮਈ ਢੰਗ ਨਾਲ ਬੜੇ ਜਾਪਟੇ ਚ ਰਹਿ ਕੇ ਜੇ ਦੇਸ਼ ਨੂੰ ਆਂਦੇ ਭੰਡਾਰ 'ਚ ਯੋਗਦਾਨ ਪਾ ਸਕਦੇ ਆ ਦੇਸ਼ ਲਈ ਕੁਰਬਾਨ ਹੋ ਸਕਦੇ ਆ ਉਹਨਾਂ ਨੇ ਕਹ ਉਹਨ ਤੋਂ ਉਹਨਾਂ ਤੋਂ ਕਾਹਦਾ ਖਤਰਾ ਔਰ ਇਹਨਾਂ ਨੂੰ ਚੀਫ ਮਿਨਿਸਟਰ ਸਾਹਿਬ ਨੂੰ ਪਤਾ ਨਹੀਂ ਕਿ ਉੱਥੇ ਕਿਹੜੀ ਕਿਹੜੀ ਚੀਜ਼ ਬਾਰਡਰ ਤੇ ਲੱਗੀ